ਹਾਂਜੀ, ਦੋ ਚੋਬਰ ਚੱਲੇ ਆ ਪੰਜਾਬ ਦੇ ਅੱਜ ਸ਼੍ਰੀਲੰਕਾ ਖੇਡਣ। ਵੇਖਦੇ ਆ ਉੱਥੇ ਜਾ ਕੇ ਕੀ ਬਣਦਾ। ਤੇ ਮੇਰੇ ਨਾਲ ਹੈਗਾ ਬਾਈ ਰਾਜਪਾਲ ਲੁਧਿਆਣੇ ਤੋਂ, ਬਹੁਤ ਮਿਹਨਤ ਕੀਤੀ ਇਹਨੇ ਵੀ। ਅੱਜ ਫਿਰ ਚੱਲੇ ਆ, ਦੇਖਦੇ ਆ ਉੱਥੇ ਜਾ ਕੇ ਕਰਦੇ ਆ। ਚਲੋ ਫਿਰ ਆਜੋ ਚੱਲਦੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ, ਆਪਾਂ ਰਸਤੇ ਦੇ ਵਿੱਚ ਰੁਕੇ ਸੀ ਬਾਈ ਆ ਮਯੂਰ ਸਿਮਰਨ, ਮਯੂਰ ਸਿਮਰਨ ਢਾਬਾ, ਇੱਥੇ ਰੁਕੇ ਆ ਤੇ ਕਾਫੀ ਕੂਫੀ ਪੀਂਦੇ ਆ, ਵੇਹਨੇ ਆ ਕਿਹੋ ਜੀ ਕਾਫੀ ਬਣਾਉਂਦੇ ਆ, ਤੇ ਫਿਰ ਆਪਾਂ ਪਾਵਾਂਗੇ ਚਾਲੇ ਦਿੱਲੀ ਨੂੰ। ਮੌਸਮ ਠੀਕ ਆ ਅੱਜ ਹਨਾ? ਮੌਸਮ
ਮੌਸਮ ਬਹੁਤ ਵਧੀਆ, ਗੁੱਡ ਮੌਸਮ।
ਹਾਂ, ਤੇ ਵੇਖਦੇ ਆ ਅੱਗੇ ਫਿਰ ਚੱਲਦੇ ਆ, ਤੁਹਾਨੂੰ ਅਗਲਾ ਮਾਹੌਲ ਦਿਖਾਵਾਂਗੇ ਜਾ ਕੇ ਦਿੱਲੀ ਏਅਰਪੋਰਟ ਤੇ ਜਾਂ ਜੇ ਹੋਰ ਕਿਸੇ ਢਾਬੇ ਤੇ ਰੁਕੇ, ਉੱਥੋਂ ਦਾ ਮਾਹੌਲ ਵੀ ਤੁਹਾਨੂੰ ਦਿਖਾਵਾਂਗੇ। ਆਜੋ ਫਿਰ ਚੱਲਦੇ ਹਾਂ। ਹਾਂ ਲਓ ਵੀ ਆਪਾਂ ਪਹੁੰਚ ਗਏ ਹੋਟਲ ਦੇ ਵਿੱਚ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਗਦੀਸ਼ ਸਾਹਨੀ ਹੈ।
ਜਗਦੀਸ਼ ਸਾਹਨੀ। ਤੇ ਆਪਾਂ ਇਹਨੂੰ ਕਰਨ ਲੱਗੇ ਆ ਕਾਫੀ ਦਾ ਆਰਡਰ। ਬਰਿਸਤਾ ਹੋਟਲ ਬਹੁਤ ਸੋਹਣਾ, ਜਿਵੇਂ ਹੁੰਦੇ ਵੀ ਐਨ ਆਰ ਆਈ।
ਠੀਕ ਹੈ ਸਰ, ਤਿੰਨ ਕੋਲਡ ਕਾਫੀ ਬਣਾ ਦਿਓ, ਇੱਕ ਵੈਜ ਗ੍ਰਿਲ ਸੈਂਡਵਿਚ ਬਣਾ ਦਿਓ।
ਤਿੰਨ ਕਾਫੀ, ਕੋਲਡ ਕਾਫੀ ਜਿਹੜੀ ਨਾਰਮਲ ਹੋਣੀ ਚਾਹੀਦੀ, ਵਿੱਚ ਆਈਸ ਨਹੀਂ ਜ਼ਿਆਦਾ ਹੋਣੀ, ਬਿਲਕੁਲ ਨਾਰਮਲ।
ਨਾਰਮਲ, ਆਈਸ ਨਹੀਂ ਜੋ। ਹਾਂਜੀ।
ਇਹਨਾਂ ਦੀ ਆਈਸ ਕਰਦੀ, ਮੇਰੀ ਨਾਰਮਲ। ਓਕੇ,
ਸਾਰਿਆਂ ਦੇ ਨਾਰਮਲ। ਠੀਕ ਹੈ।
ਹਾਂ, ਤੇ ਮਾੜਾ ਜਲਦੀ ਲਾ ਦੀ ਚੰਗਾ। Thank you. ਰੋਟੀ ਖਾਣੀ ਸੀ, ਭੁੱਖ ਬਹੁਤ ਲੱਗੀ ਸੀ ਤੇ ਮੁਰਥਲ ਦੇ ਨੇੜੇ ਬਹੁਤ ਜ਼ਬਰਦਸਤ ਢਾਬੇ ਆ ਜਿੱਥੇ ਤੁਸੀਂ ਬਹੁਤ ਵਧੀਆ ਖਾਣਾ ਖਾ ਸਕਦੇ ਆ। ਨੀਲਕੰਠ ਸਟਾਰ, ਇੱਥੇ ਜਾ ਕੇ ਅਸੀਂ ਰੁਕੇ। ਬਹੁਤ ਸ਼ਾਨਦਾਰ ਢਾਬਾ ਸੀਗਾ, ਨਜ਼ਾਰਾ ਆ ਗਿਆ। ਬਹੁਤ ਵਧੀਆ ਫੂਡ ਸੀਗਾ, ਇੱਕ ਨੰਬਰ, ਬਹੁਤ ਜਾਇਜ਼ ਰੇਟ, ਐ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਕੋਈ ਮਹਿੰਗਾ। ਨੀਲ ਸਟਾਰ ਤੁਹਾਨੂੰ ਦੱਸਿਆ ਤੇ ਬਈ ਕਮਾਲ ਹੋ ਗਈ, ਸਵਾਦ ਆ ਗਿਆ ਖਾਣਾ ਖਾ ਕੇ ਇੱਥੇ। ਤੇ ਬਹੁਤ ਮਤਲਬ ਜ਼ਬਰਦਸਤ ਢਾਬੇ ਇਸ ਏਰੀਏ ਦੇ ਵਿੱਚ, ਮੁਰਥਲ ਦੇ ਏਰੀਏ ਦੇ ਵਿੱਚ ਪੈਂਦੇ ਆ। ਸੋ ਇੱਥੇ ਅਸੀਂ ਖਾਣਾ ਖਾਧਾ ਤੇ ਉਸ ਤੋਂ ਬਾਅਦ ਅਸੀਂ ਅੱਗੇ ਨੂੰ ਰਵਾਨਗੀ ਪਾ ਤੀ। ਤੇ ਹੁਣ ਆਪਾਂ ਤਕਰੀਬਨ ਪਹੁੰਚਣ ਵਾਲੇ ਆ ਦਿੱਲੀ ਦੇ ਨੇੜੇ। ਤੇ ਸਫ਼ਰ ਬਹੁਤ ਵਧੀਆ ਸੀ ਕਿ ਮੁੰਡਾ ਗੱਡੀ ਜਿਹੜਾ ਲੈ ਕੇ ਗਿਆ ਸੀਗਾ ਬਹੁਤ ਰੌਣਕੀ ਸੀਗਾ, ਸਾਨੂੰ ਗੱਲਾਂ ਸੁਣਾਉਂਦਾ ਗਿਆ ਤੇ ਨਾਲ ਰਾਜਪਾਲ ਨੇ ਗਾਣੇ ਸੁਣਾਏ ਤੇ ਸਾਨੂੰ ਮਿਊਜ਼ਿਕ ਲਾਉਣ ਦੀ ਲੋੜ ਨਹੀਂ ਪਈ ਤੇ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਏਅਰਪੋਰਟ ਆ ਗਿਆ। ਏਅਰਪੋਰਟ 'ਤੇ ਲਓ ਮਿੱਤਰੋ ਆਪਾਂ ਉਤਰ ਗਏ ਤੇ ਰਾਜਪਾਲ ਨੇ ਚੱਕ ਲਏ ਬੈਗ, ਇਹਨੂੰ ਲਾਇਆ ਮੂਹਰੇ ਮੂਹਰੇ ਚੱਲਿਆ ਚੱਲਿਆ। ਚੋਬਰ ਕਹਿੰਦਾ ਵੀ ਖੇਡ ਕੇ ਜਿੱਤ ਕੇ ਆਉਣਾ, ਮਨ ਦੇ ਵਿੱਚ ਇੱਕੋ ਹੀ ਚੀਜ਼ ਚਾਅ ਬੜਾ ਸੀ ਸਾਨੂੰ ਪੂਰਾ ਵੀ ਕੁਛ ਨਾ ਕੁਛ ਕਰਕੇ ਆਉਣਾ ਉੱਥੇ। ਤੇ ਪਹੁੰਚ ਗਏ ਅਸੀਂ ਏਅਰਪੋਰਟ ਦੇ ਨੇੜੇ। ਤੇ ਉਸ ਤੋਂ ਬਾਅਦ ਆਹ ਇੰਟਰ ਹੋਣ ਤੋਂ ਬਾਅਦ ਏਅਰਪੋਰਟ 'ਤੇ ਆਹ ਨਾ ਦੋ ਰੁਪਈਆਂ ਦੇ ਵਿੱਚ ਆਪਾਂ ਨੂੰ S B I credit card 'ਤੇ ਇੱਕ ਫੈਸਿਲਿਟੀ ਮਿਲਦੀ ਹੈ ਫ੍ਰੀ ਦੇ ਵਿੱਚ, ਤੇ ਆਪਾਂ ਦੋ ਰੁਪਈਆਂ ਦਾ ਕਾਰਡ 'ਤੇ ਕਟਵਾਇਆ ਤੇ ਇੱਧਰ ਹੋ ਗਏ ਐਂਟਰ ਤੇ ਇੱਥੇ ਆਪਾਂ ਫ੍ਰੀ ਦੇ ਵਿੱਚ ਸਾਰਾ ਕੁਛ ਖਾਣਾ ਖਾਧਾ, ਬਹੁਤ ਨਜ਼ਾਰਾ ਆਇਆ। ਇਹ ਫੈਸਿਲਿਟੀ ਜਿਹੜੀ ਐਸ ਬੀ ਆਈ ਬਣੀ ਸੀ। ਉਸ ਤੋਂ ਬਾਅਦ ਆਪਾਂ ਦਾ ਗੇਟ ਦੀ ਸਰਚ ਕਰਨੀ ਸ਼ੁਰੂ ਕਰਤੀ ਤੇ ਏਅਰਪੋਰਟ ਦੇ ਅੰਦਰ ਆਪਦੇ ਮੰਜ਼ਿਲ ਵੱਲ ਨੂੰ ਵਧਣਾ ਸ਼ੁਰੂ ਕੀਤਾ, ਜਿੱਧਰਲੇ ਪਾਸੇ ਆਪਾਂ ਪਲੇਨ 'ਚ ਐਂਟਰ ਹੋਣਾ ਸੀਗਾ। ਸੋ ਬਹੁਤ ਸੋਹਣਾ ਏਅਰਪੋਰਟ ਆ ਮਿੱਤਰੋ, ਬੜਾ ਮਨ ਲੱਗਦਾ। ਤੇ ਆਹ ਜਿਹੜੀ ਟਰੱਕ ਗੱਡੀ ਫਿਰਦੀ ਹੈ ਨਾ, ਇਹ ਪ੍ਰੀ ਬੁੱਕ ਹੁੰਦੀ ਹੈ, ਤੁਸੀਂ ਬੁੱਕ ਕਰਵਾ ਸਕਦੇ ਆ ਜੇਕਰ ਤੁਸੀਂ, ਕਿਉਂਕਿ ਏਅਰਪੋਰਟ 'ਤੇ ਕਈ ਗੇਟ ਦੂਰ ਪੈ ਜਾਂਦੇ ਆ।
ਪਲੇਨ ਜਿੱਥੇ ਤੁਹਾਡਾ ਤੁਸੀਂ ਚੜ੍ਹਨਾ ਹੁੰਦਾ ਤਾਂ ਉੱਥੇ ਉਹਦੇ ਲਈ। ਅਤੇ ਇੱਕ ਆਹ ਜਿਹੜੀ ਫਰੀ ਨਹੀਂ ਹੁੰਦੀ, ਇਹਦੇ ਵਿੱਚ ਤੁਸੀਂ ਪੈਸੇ ਪਾਓ ਅਤੇ ਤੁਸੀਂ ਅੰਦਰ ਏਅਰਪੋਰਟ ਦੇ ਕੁਛ ਵੀ ਇੱਥੇ ਡਰਿੰਕਸ ਵਗੈਰਾ ਲੈ ਸਕਦੇ ਆ। ਗੱਡੀ ਫਿਰਦੀ ਆ, ਇਹ ਪ੍ਰੀ ਬੁੱਕ ਕਰਵਾ ਸਕਦੇ ਆ। ਅਤੇ ਫਿਰ ਆਪਾਂ ਥੋੜ੍ਹਾ ਟਾਈਮ ਸੀਗਾ, ਥੋੜ੍ਹੇ ਗੇੜੇ ਗੂੜੇ ਮਾਰੇ ਅਤੇ ਵੇਟ ਕਰ ਰਹੇ ਹਾਂ। ਇੱਥੇ ਏਟ ਬੀ ਸਾਡਾ ਕਾਊਂਟਰ ਹੈ, ਜਿੱਥੋਂ ਇੱਥੋਂ ਜਹਾਜ਼ ਸਾਨੂੰ ਮਿਲਣਾ ਸੀਗਾ। ਨੀਂਦ ਵੀ ਅੱਖਾਂ ਦੇ ਵਿੱਚ ਰੜਕਦੀ ਸੀ, ਕਿਉਂਕਿ ਰਾਤ ਦੇ ਸਾਰੀ ਰਾਤ ਟੱਪ ਚੱਲੀ ਸੀ ਅਤੇ ਸਵੇਰੇ ਦਿਨੇ ਸਾਡਾ ਪੰਜ ਵਜੇ ਪਲੇਨ ਜਿਹੜਾ ਹੈਗਾ ਟੇਕ ਆਫ ਕਰਨਾ ਸੀਗਾ। ਅਤੇ ਲਓ ਵੀ ਹੁਣ ਐਂਟਰੀ ਇਸ ਤਰੀਕੇ ਏਟ ਬੀ 'ਤੇ ਸ਼ੁਰੂ ਹੋ ਗਈ ਹੈ। ਇੱਥੇ ਜਿਹੜਾ ਹੈਗਾ ਆਪਣਾ ਟਿਕਟ ਚੈੱਕ ਹੁੰਦੀ ਹੈ ਅਤੇ ਇਸ ਤੋਂ ਬਾਅਦ ਆਪਾਂ ਐਂਟਰ ਹੋਵਾਂਗੇ ਅੰਦਰ। ਅਤੇ ਆਪਾਂ ਨੂੰ ਹੁਣ ਐਂਟਰੀ ਵਾਸਤੇ ਵੇਟਿੰਗ ਦੇ ਵਿੱਚ ਥੋੜ੍ਹਾ ਲੱਗਣਾ ਪੈਣਾ। ਆਪਾਂ ਇੱਥੇ ਕਰਵਾਇਆ ਚੈੱਕ, ਇਹਨਾਂ ਨੇ ਸਾਰਾ ਪਾਸਪੋਰਟ ਅਤੇ ਆਪਣੀ ਟਿਕਟ ਨੂੰ ਚੈੱਕ ਕਰਕੇ ਅਤੇ ਉਸ ਤੋਂ ਬਾਅਦ ਆਪਣੀ ਐਂਟਰੀ ਜਿਹੜੀ ਹੈਗੀ ਅੰਦਰ ਹੋ ਗਈ ਆ। ਉਸ ਤੋਂ ਬਾਅਦ ਆਪਾਂ ਜਾਵਾਂਗੇ ਆ ਲਾਈਨਾਂ ਦੇ ਵਿੱਚ ਦੀ ਨਿਕਲ ਕੇ ਇੱਕ ਵਾਰ ਫਿਰ ਇੱਥੇ ਜਿਹੜਾ ਹੈਗਾ ਚੈੱਕ ਕਰਨਗੇ ਅਤੇ ਉਸ ਤੋਂ ਬਾਅਦ ਆਪਾਂ ਨੂੰ ਅੱਗੇ ਪਲੇਨ ਵੱਲ ਨੂੰ ਰਵਾਨਗੀ ਪੈ ਜੂਗੀ। ਅਤੇ ਸੋ ਹੁਣ ਆਪਾਂ ਏਅਰਪੋਰਟ ਦੇ ਅੰਦਰ ਹੀ ਅੰਦਰ ਪੌੜੀਆਂ ਉਤਰ ਕੇ ਅਤੇ ਜਿੱਥੇ ਆਪਣਾ ਜਿਹੜਾ ਹੈਗਾ ਸਟੈਪ ਲੱਗੇ ਹੋਣਗੇ ਐਂਟਰ ਹੋਣ ਵਾਸਤੇ ਏਅਰਪੋਰਟ ਦੇ ਪਲੇਨ ਦੇ ਵਿੱਚ, ਉੱਧਰਲੇ ਪਾਸੇ ਨੂੰ ਚੱਲੇ ਆ। ਆਹ ਦੋਨੇ ਚੋਬਰ ਪ੍ਰੋਫੈਸ਼ਨਲ ਪਲੇਅਰ, ਇਹ ਵੀ ਚੰਗੇ, ਇਹ ਵੀ ਪੰਜਾਬ ਦੇ ਅਤੇ ਵੀ ਚੱਲੇ ਸੀਗੇ ਨਾਲ ਖੇਡਣ ਵਾਸਤੇ ਸੰਗਰੂਰ ਡਿਸਟ੍ਰਿਕਟ ਤੋਂ ਕਰਮਜੀਤ ਸਿੰਘ ਜੀ ਹੋਰੇ ਬਹੁਤ ਵਧੀਆ ਪਲੇਅਰ ਹੈ ਪੁਰਾਣੇ, ਭੰਗੜਾ ਪਾਉਣ ਚੱਲੇ ਸੀ ਆਪਦੇ ਏਜ ਗਰੁੱਪ ਦੇ ਵਿੱਚ, ਇਹਨਾਂ ਨੇ ਖੇਡਣਾ ਸੀਗਾ। ਅਤੇ ਲਓ ਵੀ ਹੁਣ ਆਪਾਂ ਸਾਹਮਣੇ ਲੱਗਿਆ ਆਪਣਾ ਪਲੇਨ ਅਤੇ ਆਪਾਂ ਹੋ ਗਿਆ ਪਲੇਨ ਦੇ ਵਿੱਚ ਐਂਟਰ। ਆਪਣੀ ਸੀਟ 'ਤੇ ਸਾਈਡ ਵਾਲੀ ਬਾਰੀ ਦੇ ਵਿੱਚ ਸ਼ੀਸ਼ੇ ਕੋਲੇ ਮਿਲ ਗਈ ਸੀ, ਵਧੀਆ ਸੀ, ਰੌਣਕਾਂ ਸੀ ਪੂਰੀਆਂ। ਵੇਟਿੰਗ ਹੋ ਰਹੀ ਸੀਗੀ ਸਾਰੇ ਪੈਸੇਂਜਰਸ ਨੂੰ ਐਂਟਰ ਹੋਣ ਵਾਸਤੇ ਅਤੇ ਐਂਟਰੀ ਕਰਵਾਈ ਜਾ ਰਹੀ ਸੀ। ਅਤੇ ਉਸ ਤੋਂ ਬਾਅਦ ਆਪਾਂ ਵੀ ਸੈੱਟ ਸੁੱਟ ਹੋ ਕੇ ਬਹਿ ਗਏ। ਆ ਸਕਰੀਨ ਲੱਗੀ ਸੀ ਸਾਹਮਣੇ ਅਤੇ ਆਹ ਖਾਣਾ ਖਾਣ ਵਾਸਤੇ ਟਰੇ ਲੱਗੀ ਹੋਈ ਹੈ। ਇਹਦੇ ਵਿੱਚ ਖਾਣਾ ਜਿਹੜਾ ਜਹਾਜ਼ ਦੇ ਵਿੱਚ ਮਿਲੂਗਾ, ਇਸ ਟਰੇ 'ਤੇ ਰੱਖ ਕੇ ਤੁਸੀਂ ਖਾ ਸਕਦੇ ਆ, ਜਾਂ ਕੋਈ ਬੁੱਕ ਸਾਹਮਣੇ ਰੱਖ ਕੇ ਉਹ ਪੜ੍ਹੀਆਂ ਹੈਗੀਆਂ ਤਾਂ ਪੜ੍ਹਨੀਆਂ ਹੈਗੀਆਂ ਤਾਂ ਇਹਨਾਂ ਨੂੰ ਵੀ ਤੁਸੀਂ ਪੜ੍ਹ ਸਕਦੇ ਆ। ਇਹਦੇ ਵਿੱਚ ਕਾਫੀ ਜਿਹੜਾ ਹੈਗਾ ਪੜ੍ਹਨ ਵਾਸਤੇ ਅਤੇ ਆਹ do ਡੋਂਟਸ ਲਿਖਿਆ ਵੀ ਆਹ ਚੀਜ਼ ਕਰਨੀ ਆ, ਨਹੀਂ ਕਰਨੀ। ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਵੀਡੀਓ ਚੱਲਦੀ ਹੈ, ਉਹ ਸਾਰੇ ਦੱਸਦੇ ਆ, welcome ਕਰਦੇ ਆ ਸ਼੍ਰੀਲੰਕਾ ਵਾਲੇ। ਉਸ ਤੋਂ ਬਾਅਦ ਦੱਸਦੇ ਹੈਗੇ ਆ ਵੀ ਤੁਸੀਂ ਆਹ ਚੀਜ਼ਾਂ ਕਰਨੀਆਂ ਹੈਗੀਆਂ, ਨਹੀਂ ਕਰਨੀਆਂ ਹੈਗੀਆਂ। ਇੱਕ ਵਾਰ ਪ੍ਰੋਪਰ ਤੁਹਾਨੂੰ ਵਿਜ਼ਿਟ ਏਰੀਆ ਵੀ ਦਿਖਾਉਂਦੇ ਹੈਗੇ ਸ਼੍ਰੀਲੰਕਾ ਦੇ ਵਿੱਚ ਆਹ ਚੀਜ਼ਾਂ ਵੇਖਣ ਵਾਲੀਆਂ ਹੈਗੀਆਂ ਅਤੇ ਆਹ ਚੀਜ਼ਾਂ ਤੁਸੀਂ ਹੈਂਡਲ ਨੂੰ ਐਵੇਂ ਰੱਖਣਾ, ਐਵੇਂ ਪੈਰ ਰੱਖਣੇ ਆ, ਸਾਰਾ ਕੁਛ ਪ੍ਰੋਪਰ ਤੁਹਾਨੂੰ ਦੱਸਦੇ ਆ। ਸ਼੍ਰੀਲੰਕਾ ਦੀਆਂ ਲੋਕੇਸ਼ਨਾਂ ਵੀ ਦਿਖਾਉਂਦੇ ਆ। ਅਤੇ ਹੁਣ ਆਪਣਾ ਜਹਾਜ਼ ਬਿਲਕੁਲ ਰੈਡੀ ਹੋ ਗਿਆ ਸੀਗਾ ਅਤੇ ਸਾਹਮਣੇ ਦਿਖਾਉਂਦੇ ਆ ਤੁਹਾਨੂੰ ਏਅਰਪੋਰਟ, ਜਿੱਥੇ ਕਾਫੀ ਪਲੇਨ ਜਿਹੜੇ ਹੈਗੇ ਆ ਖੜ੍ਹੇ ਦਿਸਣਗੇ। ਹੁਣ ਆਪਣੇ ਪਲੇਨ ਨੇ ਰਵਾਨਗੀ ਪਾ ਤੀ ਹੈ, ਘੁੰਮਣਾ ਸ਼ੁਰੂ ਹੋ ਗਿਆ। ਇਸ ਤੋਂ ਬਾਅਦ ਟੇਕ ਆਫ ਕਰੂਗਾ। ਟੇਕ ਆਫ ਹੀ ਸਭ ਤੋਂ ਇੱਕ ਮੇਨ ਇਵੈਂਟ ਹੁੰਦਾ ਹੈ, ਲੈਂਡਿੰਗ ਅਤੇ ਟੇਕ ਆਫ ਪ੍ਰੋਪਰ ਹੋਣੀ ਚਾਹੀਦੀ ਹੈ।
ਇੱਥੇ ਥੋੜ੍ਹਾ ਜਿਹਾ ਰਿਸਕ ਹੁੰਦਾ ਕਈ ਵਾਰੀ ਮਨਾਂ ਦੇ ਵਿੱਚ। ਤਾਂ ਹੁਣ ਟੇਕ ਆਫ ਵਾਸਤੇ ਸਪੀਡ ਖਿੱਚਣ ਲੱਗਿਆ ਪਲੇਨ, ਫੁੱਲ ਸਪੀਡ 'ਤੇ ਹੋ ਗਿਆ। ਉਹਨੇ ਆਪਦੀ ਸਪੀਡ ਜਿਹੜੀ ਫੁੱਲ ਹੈ ਜਿਹੜੀ ਉਹ ਲੈ ਲਈ ਹੈਗੀ ਹੈ। ਇਸ ਤੋਂ ਬਾਅਦ ਹੁਣ ਟੇਕ ਆਫ ਕਰੂਗਾ ਅਤੇ ਹੌਲੀ ਹੌਲੀ ਜਿਹੜਾ ਹੈਗਾ ਫਰ ਤੁਹਾਨੂੰ ਦੇਖਣਗੇ ਸਾਈਡ ਤੋਂ, ਇਹ ਉੱਪਰ ਨੂੰ ਚੜ੍ਹਨਾ ਸ਼ੁਰੂ ਹੋ ਜਾਊਗਾ। ਅਤੇ ਹੁਣ ਚੱਕੋ, ਸਪੀਡ ਖਿੱਚ ਲਈ ਆ ਪੂਰੀ, ਐਂ ਜਾਂਦਾ ਹੈਗਾ ਗੋਲੀ ਵਾਂਗੂ। ਅਤੇ ਚੱਕੋ, ਇੱਥੋਂ ਟੇਕ ਆਫ ਹੋਣਾ ਸ਼ੁਰੂ ਹੋ ਜਾਊਗਾ, ਉੱਡਣਾ ਉੱਪਰ ਨੂੰ ਫਲਾਈ ਕਰਨਾ ਪਤਾ ਲੱਗੂਗਾ ਤੁਹਾਨੂੰ, ਦਿਸਣਾ ਉਹ ਸ਼ੀਸ਼ਿਆਂ ਦੇ ਵਿੱਚ ਉਵੇਂ ਦਿਸੂਗਾ ਵੀ ਹੁਣ ਥੱਲੇ ਤੋਂ ਡਿਸਟੈਂਸ ਵਧਣਾ ਸ਼ੁਰੂ ਹੋ ਗਿਆ, ਉੱਪਰ ਨੂੰ ਚੜ੍ਹਨਾ ਜਿਹੜਾ ਸ਼ੁਰੂ ਹੋ ਜਾਊਗਾ। ਰਨਵੇ ਬੜਾ ਲੰਮਾ ਹੁੰਦਾ, ਬੜੀ ਸਪੀਡ ਨਾਲ ਜਹਾਜ਼ ਜਿਹੜਾ ਜਾਂਦਾ ਉੱਥੇ ਥੋੜ੍ਹਾ ਵਾਈਬਰੇਟ ਵੀ ਕਰਦਾ ਹੈਗਾ, ਵਾਈਬ੍ਰੇਸ਼ਨ ਵੀ ਆਉਂਦੀ ਹੈ। ਅਤੇ ਲਓ ਜੀ, ਹੁਣ ਇਹ ਟੇਕ ਆਫ ਕਰ ਗਿਆ, ਉੱਪਰ ਨੂੰ ਚੜ੍ਹਨਾ ਸ਼ੁਰੂ ਹੋ ਗਿਆ ਅਤੇ ਹੁਣ ਅਸਮਾਨ ਦੇ ਵਿੱਚ ਆਪਾਂ ਚਲੇ ਜਾਵਾਂਗੇ। ਉਸ ਤੋਂ ਬਾਅਦ ਦੁਨੀਆ ਛੋਟੀ ਲੱਗਣ ਲੱਗ ਜਾਂਦੀ, ਛੋਟੇ ਛੋਟੇ ਘਰ ਦਿਸਣ ਲੱਗ ਜਾਣਗੇ ਥੱਲੇ ਨਿੱਕੇ ਨਿੱਕੇ। ਟੇਕ ਆਫ ਕਰ ਗਿਆ ਜਾਂ ਪੂਰਾ ਉੱਪਰ ਚਲਾ ਗਿਆ ਜਹਾਜ਼ ਅਤੇ ਉਹ ਬੱਦਲਾਂ ਤੋਂ ਵੀ ਇਹਨੇ ਉੱਪਰ ਚਲਾ ਜਾਣਾ। ਅਤੇ ਆਹ ਜਿਹੜੇ ਹੈਗੇ ਥੱਲੇ ਜਿਹੜੇ ਘਰ ਹੈਗੇ ਆ ਛੋਟੇ ਛੋਟੇ ਲੱਗਣ ਲੱਗ ਗਏ। ਜਿਹੜਾ ਬਾਜ਼ਾਰ ਹੈ ਜਾਂ ਕੋਈ ਰੌਣਕ ਮੇਲਾ ਥੱਲੇ ਸੀਗਾ, ਉਹ ਜਮਾਂ ਹੀ ਸੜਕਾਂ ਛੁੜਕਾਂ ਜਿਹੜੀਆਂ ਬਿਲਡਿੰਗਾਂ ਛੋਟੀਆਂ ਲੱਗਣ ਲੱਗ ਗਈਆਂ। ਹੁਣ ਆਪਾਂ ਬੱਦਲਾਂ ਦੇ ਉੱਪਰ ਉੱਡ ਰਹੇ ਹਾਂ, ਬੱਦਲਾਂ ਤੋਂ ਵੀ ਉੱਪਰ ਚਲਾ ਗਿਆ ਜਹਾਜ਼ ਆਪਣਾ। ਅਤੇ ਬੜਾ ਸੁੰਦਰ ਜਿਹਾ ਨਜ਼ਾਰਾ ਸੀਗਾ ਇਹ ਦੇਖਣ ਦੇ ਵਿੱਚ। ਪਹਿਲੀ ਵਾਰੀ ਬੱਦਲਾਂ ਦੇ ਉੱਪਰ ਫਲਾਈ ਕੀਤਾ ਸੀਗਾ ਅਤੇ ਬੜਾ ਸੋਹਣਾ ਲੱਗ ਰਿਹਾ ਸੀਗਾ। ਬੜੀ ਮਨ ਦੇ ਵਿੱਚ ਖੁਸ਼ੀ ਸੀ ਵੀ ਇਹ ਮਾਹੌਲ ਦੇਖਣ ਨੂੰ ਆਪਾਂ ਨੂੰ ਮਿਲਿਆ। ਇੱਥੇ ਬਿਲਕੁਲ ਐਂ ਲੱਗਦਾ ਹੁੰਦਾ ਪਲੇਨ ਜਿਵੇਂ ਵੀ ਇੱਕ ਜਗ੍ਹਾ 'ਤੇ ਰੁਕਿਆ ਹੋਇਆ, ਐਵੇਂ ਆਪਾਂ ਨੂੰ ਲੱਗ ਰਿਹਾ ਹੁੰਦਾ। ਅਤੇ ਆਪਾਂ ਨੂੰ ਹੈੱਡਫੋਨ ਦਿੱਤੇ ਸੀ ਉਹਨਾਂ ਨੇ ਲਾ ਕੇ, ਤੁਸੀਂ ਮਿਊਜ਼ਿਕ ਸੁਣ ਸਕਦੇ ਆ, ਇਹਦੇ ਨਾਲ ਆਪਣਾ ਐਂਟਰਟੇਨਮੈਂਟ ਕਰ ਸਕਦੇ ਹਾਂ। ਦੇਖਣਾ ਪਊਗਾ ਵੀ ਲੱਗਦਾ ਕਿੱਥੇ ਹੈ ਨਾ, ਇਹਦਾ ਪੋਰਟ ਲੱਭਦੇ ਹਾਂ ਸਭ ਤੋਂ ਪਹਿਲਾਂ। ਅਤੇ ਆਹ ਦੇਖੋ ਨਜ਼ਾਰਾ, ਐਂ ਲੱਗਦਾ ਜਿਵੇਂ ਬਰਫ਼ ਪਈ ਹੁੰਦੀ ਆ। ਅਤੇ ਆਹ ਸਕਰੀਨ ਸਾਹਮਣੇ ਲੱਗਣੀ ਹੋਈ ਹੈ। ਉਸ ਤੋਂ ਬਾਅਦ ਆਪਣਾ ਫੂਡ ਆ ਗਿਆ। ਫੂਡ ਦੇ ਵਿੱਚ ਥੋੜ੍ਹਾ ਫਰੂਟ ਸੀਗਾ ਅਤੇ ਨਾਲ ਚਪਾਤੀ ਸੀਗੀ, ਨਾਲ ਮਟਰਾਂ ਦੀ ਸਬਜ਼ੀ ਸੀਗੀ, ਦਹੀਂ ਸੀਗਾ ਅਤੇ ਇੱਕ ਪਾਣੀ ਵਾਸਤੇ ਉਹ ਕੌਲੀ ਗਲਾਸ, ਛੋਟਾ ਜਿਹਾ ਗਲਾਸ ਦਿੱਤਾ ਅਤੇ ਨਾਲ ਕੌਫੀ ਕੱਪ ਦਿੱਤਾ ਹੈਗਾ ਅਤੇ ਨਾਲ ਆਪਾਂ ਨੂੰ ਚਮਚ ਵਗੈਰਾ ਵੀ ਉਹਨਾਂ ਨੇ ਦਿੱਤੇ ਸੀਗੇ। ਸੀਗਾ ਫੂਡ ਵਧੀਆ ਸੀ, ਗੁੱਡ ਸੀਗਾ, ਬਹੁਤ ਵਧੀਆ ਸੀਗਾ ਖਾਣ ਵਾਸਤੇ। ਔਰ ਪੁੱਛਦੇ ਹੈਗੇ ਵੀ ਤੁਸੀਂ ਵੈੱਜ ਜਾਂ ਨੋਨ ਵੈੱਜ, ਉਵੇਂ ਦੇ ਫੂਡ ਉਹ ਪ੍ਰੋਵਾਈਡ ਕਰਾ ਦਿੰਦੇ ਆ ਤੁਹਾਨੂੰ। ਅਤੇ ਇਸ ਤੋਂ ਬਾਅਦ ਆਪਾਂ ਖਾਣਾ ਖਾਧਾ ਅਤੇ ਆਹ ਦੇਖੋ ਥੱਲੇ ਦਰਿਆ ਜਿਹੜਾ ਹੈਗਾ ਸ਼੍ਰੀਲੰਕਾ ਅਤੇ ਇੰਡੀਆ ਦੇ ਵਿੱਚ ਉਹ ਦਿਖ ਰਿਹਾ ਸਾਹਮਣੇ ਥੱਲੇ, ਬਿਲਕੁਲ ਉਹ ਸਾਹਮਣੇ ਉਹੀ ਦਿਸਦਾ ਹੈਗਾ, ਕਲੀਅਰ ਕਲੀਅਰ ਦਿਸਦਾ ਆਪਾਂ ਨੂੰ ਵੀ ਕਿਵੇਂ ਦਰਿਆ ਕਿਵੇਂ ਦਾ ਹੁੰਦਾ, ਪਾਣੀ ਕਿਵੇਂ ਆ। ਇੱਥੇ ਜਿਵੇਂ ਬਿਲਕੁਲ ਤੁਸੀਂ ਦੇਖੋਗੇ ਪਾਣੀ ਥੱਲੇ ਦਿਸਦਾ ਧਰਤੀ ਦੇ ਉੱਤੇ, ਜਾਂ ਦਰਿਆਈ ਰਿਵਰ ਏਰੀਆ, ਦਰਿਆ ਜਿਹੜਾ ਸਾਹਮਣੇ ਆਪਾਂ ਨੂੰ ਉਸ ਏਰੀਏ ਦੇ ਵਿੱਚ ਪੈਂਦਾ। ਤਾਂ ਉਹ ਬੜਾ ਨਜ਼ਾਰਾ ਸੀਗਾ। ਪਾਣੀ ਦਰਿਆ ਵੀ ਛੋਟਾ ਜਿਹਾ ਲੱਗਦਾ ਇੰਨੇ ਉਚਾਈ ਉਚਾਈ 'ਤੇ ਜਾ ਕੇ ਤਾਂ। ਉਹ ਪਰਲੇ ਪਾਸੇ ਥੋੜ੍ਹਾ ਜਿਹੜਾ ਹੈਗਾ ਜੰਗਲੀ ਏਰੀਆ ਅਤੇ ਵਿਚਾਲੇ ਦਰਿਆ ਜਿੱਥੇ ਪਲੇਨ ਚੱਲ ਰਿਹਾ। ਅਤੇ ਹੁਣ ਆਪਣਾ ਲੈਂਡ ਕਰ ਗਿਆ ਸ਼੍ਰੀਲੰਕਾ ਦੇ ਏਅਰਪੋਰਟ 'ਤੇ, ਉਤਰਨ ਲੱਗੇ ਆ ਮਿੱਤਰੋ। ਇਹ ਵੀ ਨਜ਼ਾਰਾ ਵੱਖਰਾ ਹੀ ਹੁੰਦਾ ਲੈਂਡਿੰਗ ਦਾ, ਮੇਜਰ ਮੇਨ ਪਾਰਟ ਹੁੰਦਾ ਲੈਂਡਿੰਗ। ਲੈਂਡਿੰਗ ਜਿਹੜੀ ਪ੍ਰੋਪਰ ਜਿਹੜੀ ਸਹੀ ਤਰੀਕੇ ਨਾਲ ਆਪਣੀ ਹੋ ਗਈ ਅਤੇ ਇੱਕ ਵਾਰ ਤਾਂ ਜਦੋਂ ਉਤਰੇ ਜਹਾਜ਼ ਵਾਈਬਰੇਟ ਕਰਦਾ ਅਤੇ ਉਸ ਤੋਂ ਬਾਅਦ ਸਟੇਬਲ ਹੋ ਜਾਂਦਾ। ਇਸ ਤੋਂ ਬਾਅਦ ਆਪਾਂ ਹੁਣ ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਨਵੇਂ ਧਰਤੀ ਦੇ ਉੱਤੇ ਪਹੁੰਚਦੇ ਹਾਂ, ਮਨ ਦੇ ਵਿੱਚ ਚਾਅ ਆਉਂਦਾ ਵੀ ਇਹਨੂੰ ਦੇਖਾਂਗੇ, ਇਹਦੇ ਕਲਚਰ ਨੂੰ ਦੇਖਾਂਗੇ ਅਤੇ ਖੇਡਣਾ ਵੀ ਸੀਗਾ ਅਸੀਂ ਅਤੇ ਸੋ ਉਸ ਕਰਕੇ ਸਾਨੂੰ ਮੈਡਲ ਜਿੱਤਣ ਵਾਸਤੇ ਅਸੀਂ ਗਏ ਸੀ ਅਤੇ ਉਹਦੇ ਵਾਸਤੇ ਸਾਨੂੰ ਜ਼ਿਆਦਾ ਮਨਾਂ ਦੇ ਵਿੱਚ ਖੁਸ਼ੀ ਸੀਗੀ ਵੀ ਕੁਛ ਨਾ ਕੁਛ ਕਰਕੇ ਆਉਣਾ ਆਪਦੇ ਦੇਸ਼ ਵਾਸਤੇ, ਆਪਦੇ ਮਨੋਬਲ ਵਾਸਤੇ, ਆਪਦੀ ਮਿਹਨਤ ਜਿਹੜੀ ਕੀਤੀ ਸੀ ਉਹ ਸਾਡੀ ਪੱਲੇ ਪੈ ਜੇ। ਤਾਂ ਇਸ ਤੋਂ ਬਾਅਦ ਅਸੀਂ ਲੈਂਡ ਕਰ ਗਏ। ਲੈਂਡ ਕਰਨ ਤੋਂ ਬਾਅਦ ਬਾਅਦ ਜਹਾਜ਼ ਦੇ ਵਿੱਚੋਂ ਹੁਣ ਸਾਰੇ ਲੋਕ ਬਾਹਰ ਨਿਕਲਣਾ ਸ਼ੁਰੂ ਹੋ ਗਏ ਆ ਅਤੇ ਆਪਾਂ ਵੀ ਚਾਅ ਚਾਅ ਦੇ ਮਨ ਦੇ ਵਿੱਚ ਸੀਗਾ ਅਤੇ ਬਾਹਰ ਨਿਕਲੇ। ਤਾਂ ਤੁਹਾਨੂੰ ਦਿਖਾਉਣੇ ਆ ਵੀ ਇੱਥੋਂ ਉਹਨਾਂ ਨੇ welcome ਕੀਤਾ ਇੱਕ ਵਾਰੀ ਸਾਡਾ, ਬਹੁਤ ਵਧੀਆ ਲੱਗਿਆ। ਇਸ ਤੋਂ ਬਾਅਦ ਬੱਸ ਆਹ ਜਿਹੜੀ ਪੌੜੀਆਂ ਪੌੜੀਆਂ ਉਤਰ ਕੇ ਹੁਣ ਆਪਾਂ ਏਅਰਪੋਰਟ 'ਤੇ ਬਾਹਰ ਦਿਖ ਰਿਹਾ ਵੀ ਏਅਰਪੋਰਟ ਹੈ ਅਤੇ ਇੱਥੋਂ ਪੌੜੀਆਂ ਦੇ ਰਾਹੀਂ ਆਪਾਂ ਜਿਹੜਾ ਹੈਗਾ ਐਗਜ਼ਿਟ ਕਰ ਜਾਂਗੇ, ਥੱਲੇ ਬੱਸ ਆਊਗੀ। ਬੱਸ ਦੇ ਰਾਹੀਂ ਸਾਨੂੰ ਉਹਨਾਂ ਨੇ ਇੱਕ ਇਕੱਲੇ ਇਕੱਲੇ ਨੂੰ ਇੱਥੇ ਵੀ welcome ਕਰਦੇ ਅਤੇ ਉਸ ਤੋਂ ਬਾਅਦ ਇਹਨਾਂ ਨੇ welcome airport 'ਤੇ ਕੀਤਾ ਸਾਡਾ। ਬੜੇ ਖੁਸ਼ ਲੱਗ ਰਹੇ ਸੀ, ਅਸੀਂ ਬੜੇ ਖੁਸ਼ ਸੀਗੇ, ਬੜਾ ਮਨ ਦੇ ਵਿੱਚ ਚਾਅ ਸੀ। ਅਤੇ ਇਸ ਤੋਂ ਬਾਅਦ ਅਸੀਂ ਆਹ ਤੁਹਾਨੂੰ ਦਿਖਾਉਣੇ ਆ ਸ਼੍ਰੀਲੰਕਾ ਏਅਰਪੋਰਟ 'ਤੇ ਪਲੇਨ ਸੀ ਆਪਣਾ, ਜਿਹਦੇ ਵਿੱਚੋਂ ਆਪਾਂ ਇਸ ਜਗ੍ਹਾ 'ਤੇ ਲੈਂਡ ਕੀਤਾ ਸ਼੍ਰੀਲੰਕਾ ਦੀ ਧਰਤੀ ਦੇ ਉੱਤੇ। ਅਤੇ ਉਸ ਤੋਂ ਬਾਅਦ ਸਾਨੂੰ ਆਹ ਬੱਸ ਮਿਲ ਗਈ। ਬੱਸ ਦੇ ਰਾਹੀਂ ਅਸੀਂ ਐਂਟਰੀ ਐਗਜ਼ਿਟ ਪੁਆਇੰਟ 'ਤੇ ਜਾਵਾਂਗੇ, ਜਿੱਥੇ ਸਾਡੇ ਇਮੀਗ੍ਰੇਸ਼ਨ ਦੇ ਵਿੱਚ ਸਾਰਾ ਡਾਟਾ ਚੈੱਕ ਹੋਊਗਾ, ਪਾਸਪੋਰਟ ਵਗੈਰਾ ਚੈੱਕ ਹੋਊਗਾ। ਸਾਹਮਣੇ ਜਹਾਜ਼ ਦਿਸ ਰਹੇ ਆ ਅਤੇ ਬੱਸ ਸਾਨੂੰ ਘੁਮਾ ਕੇ ਉਸ ਜਗ੍ਹਾ 'ਤੇ ਲਿਜਾਊਗੀ। ਅਤੇ ਬੜਾ ਸੋਹਣਾ ਅਤੇ ਬੜਾ ਸੁੰਦਰ ਲੱਗ ਰਿਹਾ ਸੀ ਸ਼੍ਰੀਲੰਕਾ ਦਾ ਏਅਰਪੋਰਟ। ਹੈ ਛੋਟਾ ਇੰਡੀਆ ਨਾਲੋਂ ਪਰ ਸੋਹਣਾ ਹੈ, ਸਾਫ਼ ਸਫਾਈ ਬਹੁਤ ਸੀਗੀ ਔਰ welcome ਬੜੇ ਵਧੀਆ ਤਰੀਕੇ ਨਾਲ ਕਰਦੇ ਆ ਉੱਥੋਂ ਦੇ ਲੋਕ, ਇਸ ਕਰਕੇ ਬੜੀ ਮਨ ਦੇ ਵਿੱਚ ਖੁਸ਼ੀ ਸੀਗੀ। ਤਾਂ ਥੋੜ੍ਹਾ ਇਹਨਾਂ ਨੇ ਘੁਮਾ ਕੇ ਗੱਡੀ ਹੁਣ ਆਪਾਂ ਨੂੰ ਇੱਥੋਂ ਕਰਤਾ ਬੱਸ ਦੇ ਵਿੱਚੋਂ ਐਗਜ਼ਿਟ ਅਤੇ ਆਪਾਂ ਏਅਰਪੋਰਟ 'ਤੇ ਐਂਟਰ ਹੋ ਗਏ ਹਾਂ। ਇਸ ਤੋਂ ਬਾਅਦ ਇਹਨਾਂ ਨੇ ਆਪਾਂ ਨੂੰ ਇੱਥੇ ਚੈੱਕ ਕਰਨਾ ਹੈਗਾ ਥੋੜ੍ਹਾ ਬਹੁਤ, ਜਿਹੜੀਆਂ ਇਹਨਾਂ ਦੀ ਫੋਰਮੈਲਿਟੀ ਹੁੰਦੀ ਆ। ਅਤੇ ਉਸ ਤੋਂ ਬਾਅਦ ਆਪਾਂ ਆਪਣੇ ਲੈਗੇਜ ਬੈਗ ਬੈਲਟ 'ਤੇ ਜਿਹੜੀ 'ਤੇ ਆਏ ਸੀ ਉੱਥੋਂ ਬੈਗ ਚੱਕ ਲਏ ਆਪਣੇ। ਫਿਰ ਅਸੀਂ ਆਪਾਂ ਕਰ ਗਏ ਏਅਰਪੋਰਟ ਤੋਂ ਬਾਹਰ ਨਿਕਲ ਗਏ ਹਾਂ ਅਤੇ ਪੌੜੀਆਂ ਚੜ੍ਹ ਕੇ ਸਾਹਮਣੇ ਗੇਟ ਵੱਲ ਨੂੰ ਰਵਾਨਗੀ ਆਪਦੇ ਵੱਲ ਨੂੰ ਪਾ ਦੀ ਆ। ਅਤੇ ਬੜਾ ਮਨ ਦੇ ਵਿੱਚ ਖੁਸ਼ੀ ਸੀਗੀ ਵੀ ਨਵੀਂ ਧਰਤੀ ਦੇਖਣ ਨੂੰ ਮਿਲ ਰਹੀ ਹੈ, ਨਵਾਂ ਦੇਸ਼, ਨਵਾਂ ਕੰਟਰੀ। ਅਤੇ ਬੜਾ ਇੱਥੇ ਏਅਰਪੋਰਟ 'ਤੇ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ, ਖਾਣ ਪੀਣ ਦਾ ਵੀ ਪ੍ਰਬੰਧ ਸੀ। ਜੇ ਤੁਸੀਂ ਪਰਚੇਜ ਕਰਨਾ, ਖਾਣਾ ਹੈਗਾ ਤਾਂ ਤੁਸੀਂ ਕਰੰਸੀ ਤੁਹਾਡੀ ਸ਼੍ਰੀਲੰਕਨ ਹੋਣੀ ਚਾਹੀਦੀ ਆ, ਫੇਰ ਹੀ ਤੁਸੀਂ ਇੱਥੇ ਕੁਛ ਖਾ ਪੀ ਸਕਦੇ ਆ, ਖਰੀਦ ਸਕਦੇ ਆ। ਤਾਂ ਆਪਾਂ ਇਹ ਉਹ ਵੀ ਦੱਸਾਂਗੇ ਵੀ ਇੱਥੋਂ ਕਰੰਸੀ ਕਿਵੇਂ ਕਨਵਰਟ ਕਰਾਉਣੀ ਹੈ। ਰਾਜਪਾਲ ਵੀ ਬੜਾ ਖੁਸ਼ ਸੀਗਾ ਵੀ ਮਨ ਦੇ ਵਿੱਚ ਚਾਅ ਸੀਗਾ ਵੀ ਅੱਜ ਕੁਛ ਕਰਕੇ ਜਾਣਾ ਇਸ ਧਰਤੀ ਦੇ ਉੱਤੇ, ਇੰਡੀਆ ਵਾਸਤੇ ਨਾਮ ਕਮਾ ਕੇ ਜਾਣਾ ਇੰਡੀਆ ਦਾ ਨਾਂ। ਤਾਂ ਇੱਥੇ ਜਾ ਕੇ ਅਸੀਂ ਨੋਟ ਲਏ ਆ, ਆਪਾਂ ਸੌ ਡਾਲਰ ਦੀ ਆ ਪੈਸੇ ਕਨਵਰਟ ਕਰਾਏ ਸੀ। ਦੇਖ ਲੈ ਜੀ ਟੋਟਲ ਕਿੰਨੇ ਪੈਸੇ ਆ ਸੌ ਡਾਲਰ ਦੇ ਵਿੱਚ। ਆਹ ਸ਼੍ਰੀਲੰਕਨ ਕਰੰਸੀ ਹੈ ਅਤੇ ਟੋਟਲ ਗਿਣ ਲੈ ਜੋ ਵੀ ਕਿੰਨੇ ਪੈਸੇ ਆਪਾਂ ਨੂੰ ਕਨਵਰਟ ਕਰਕੇ ਉਹਨਾਂ ਨੇ ਦਿੱਤੇ ਹੈਗੇ ਆ। ਇਹੀ ਉੱਥੇ ਚੱਲਣੇ ਆ ਮਾਰਕੀਟ ਦੇ ਵਿੱਚ, ਇਹਨਾਂ ਦੀ ਵਰਤੋਂ ਆਪਾਂ ਕਰਾਂਗੇ। ਜ਼ਿਆਦਾਤਰ ਇਹੀ ਚੱਲਦੇ ਹੈਗੇ, ਇੰਡੀਅਨ ਰੁਪੀਜ਼ ਕਿਤੇ ਕਿਤੇ ਚੱਲਦੇ ਆ, ਪਰ ਪ੍ਰੋਬਲਮ ਦੇ ਵਿੱਚ ਆ ਜਾਓਗੇ। ਇਸ ਕਰਕੇ ਇਹਨੂੰ ਕਨਵਰਟ ਕਰਾ ਕੇ ਸ਼੍ਰੀਲੰਕਨ ਕਰੰਸੀ ਦੇ ਵਿੱਚ ਤੁਸੀਂ ਫੇਰ ਹੀ ਜਿਹੜਾ ਹੈਗਾ ਖੇਡਣ ਵਾਸਤੇ ਜਾਂ ਆਪਣੇ ਘੁੰਮਣ ਵਾਸਤੇ ਅੱਗੇ ਜਾਓ, ਤਾਂ ਕਿ ਤੁਹਾਨੂੰ ਸੌਖਾ ਰਹੇ, ਮਾਰਕੀਟ ਦੇ ਵਿੱਚ ਕੋਈ ਸਮੱਸਿਆ ਨਾ ਹੋਵੇ।
ਤਾਂ ਇਸ ਤੋਂ ਬਾਅਦ ਆਪਾਂ ਏਅਰਪੋਰਟ ਤੋਂ ਐਗਜ਼ਿਟ ਕਰ ਗਏ ਹਾਂ, ਐਗਜ਼ਿਟ 'ਤੇ ਪਹੁੰਚਣ ਵਾਲੇ ਹਾਂ। ਇੱਥੇ ਆ ਟੈਕਸੀਆਂ ਵਾਲੇ ਖੜ੍ਹੇ ਆ ਜਾਂ ਜਿਨ੍ਹਾਂ ਦੇ ਗੈਸਟ ਹੁੰਦੇ ਆ, ਉਹਨਾਂ ਦੇ ਨੰ ਉਹਨਾਂ ਦੇ ਹੱਥ ਦੇ ਵਿੱਚ ਬੋਰਡ ਫੜੇ ਆ ਵੀ ਕਿਹਦੇ ਕਿਹਨੂੰ ਮਿਲਣਾ, ਕਿਹਦਾ ਨਾਂ, ਅਤੇ ਉਸ ਉਸ ਨੂੰ ਸਰਚ ਕਰਕੇ ਬੰਦਾ ਜਿਹੜਾ ਉਸ ਨੂੰ ਮਿਲ ਸਕੇ। ਤਾਂ ਇਸ ਤੋਂ ਬਾਅਦ ਆਪਾਂ ਹੁਣ ਬਾਹਰਲੇ ਪਾਸੇ ਏਅਰਪੋਰਟ ਦੇ ਉਹ ਸਾਹਮਣੇ ਗੇਟ ਦੇ ਵਿੱਚੋਂ ਬਾਹਰ ਨਿਕਲ ਗਏ ਹਾਂ। ਇਹ ਬਾਹਰ ਆ ਗਿਆ ਜਿਹੜਾ ਹੈਗਾ ਬਿਲਕੁਲ ਏਅਰਪੋਰਟ ਦੇ ਬਾਹਰਲੇ ਪਾਸੇ ਜਿੱਥੇ ਟੈਕਸੀ ਵਗੈਰਾ ਮਿਲਦੀ ਹੈਗੀ ਆ, ਉਸ ਏਰੀਏ ਦੇ ਵਿੱਚ ਆਪਾਂ ਆ ਗਏ ਹਾਂ। ਉਹਦੇ ਇੱਥੇ ਹੁਣ ਦੇਖਦੇ ਹਾਂ ਆਪਣੀ ਵੀ ਬੱਸ ਆਪਾਂ ਨੂੰ ਕਿੱਥੇ ਮਿਲੂਗੀ, ਜਿੱਥੋਂ ਉਹ ਆਪਾਂ ਨੂੰ ਪਿਕ ਕਰਕੇ ਅਤੇ ਲੈ ਕੇ ਜਾਊਗੀ। ਅਤੇ ਬੜਾ ਨਜ਼ਾਰਾ, ਬੜਾ ਮਨ ਦੇ ਵਿੱਚ ਚਾਅ ਹੈ, ਬੜੀ ਖੁਸ਼ੀ ਹੈ ਵੀ ਕੁਛ ਅੱਜ ਕਰਕੇ ਜਾਵਾਂਗੇ ਇਸ ਧਰਤੀ ਦੇ ਉੱਤੇ, ਛਾਪ ਛੱਡ ਕੇ ਜਾਵਾਂਗੇ। ਅਤੇ ਆ ਬਹੁਤ ਸਾਰੀ ਮਾਰਕੀਟ ਵੀ ਹੈ, ਇੱਥੇ ਤੁਸੀਂ ਕੁਛ ਖਰੀਦਣਾ ਖਾਣ ਵਾਸਤੇ ਖਰੀਦ ਵੀ ਸਕਦੇ ਆ, ਖਾ ਵੀ ਸਕਦੇ ਆ। ਅਤੇ ਮਾਰਕੀਟ ਵੀ ਬਣੀ ਹੈ, ਕੌਫੀ ਕੂਫੀ ਇੱਥੇ ਅਵੇਲੇਬਲ ਹੈ, ਇਸ ਇਸ ਏਰੀਏ ਦੇ ਵਿੱਚ ਤਾਂ ਹੈਗੀ ਆ, ਪਰ ਅੱਗੇ ਜਿਹੜਾ ਫੂਡ ਹੈ ਜਿਹੜਾ ਉਹ ਸਾਨੂੰ ਬੜਾ ਵਧੀਆ ਨਹੀਂ ਮਿਲਿਆ ਸੀਗਾ। ਚੌਲ ਚੂਲ ਖਾ ਕੇ ਗੁਜ਼ਾਰਾ ਕਰਨਾ ਪੈਂਦਾ ਜ਼ਿਆਦਾਤਰ। ਕੁਛ ਏਰੀਏ ਦੇ ਵਿੱਚ ਜਿੱਥੇ ਦੱਸਾਂਗੇ ਤੁਹਾਨੂੰ ਅੱਗੇ ਵੀ ਕਿੱਥੇ ਫੂਡ ਵਧੀਆ ਮਿਲ ਵੀ ਜਾਂਦਾ, ਕਿੱਥੇ ਨਹੀਂ ਮਿਲਦਾ ਹੈਗਾ, ਪਰ ਜ਼ਿਆਦਾਤਰ ਮੋਸਟਲੀ ਆਪਣੇ ਵਾਲਾ ਫੂਡ ਇੱਥੇ ਹੈ ਨਹੀਂ ਗਾ, ਇੱਥੇ ਫਰੂਟ ਬਹੁਤ ਘੱਟ ਮਿਲਦਾ। ਅਤੇ ਆਪਾਂ ਚੱਲੇ ਹਾਂ ਬੱਸ ਦੇ ਰਾਹੀਂ ਏਅਰਪੋਰਟ ਕੋਲੰਬੋ ਨੂੰ। ਉੱਥੇ ਜਾ ਕੇ ਆਪਾਂ ਸਟੇਡੀਅਮ ਜਾਵਾਂਗੇ ਜਾਂ ਹੋਟਲ ਦੇਖਦੇ ਹਾਂ ਕਿਹੜਾ ਮਿਲਦਾ ਆਪਾਂ ਨੂੰ, ਜਿਹੜਾ ਬੁੱਕ ਕੀਤਾ ਹੋਇਆ, ਉੱਥੇ ਜਾ ਕੇ ਕੀ ਕੁਛ ਮਿਲਦਾ। ਪਰ ਇੱਕ ਮੈਂ ਚੀਜ਼ ਦੱਸਦਾ ਹੈਗਾ ਵੀ ਇਸ ਏਰੀਏ ਦੇ ਵਿੱਚ ਖੇਤੀਬਾੜੀ ਬਿਲਕੁਲ ਵੀ ਹੈ ਨਹੀਂ ਗੀ, ਨਾਰੀਅਲ ਬਹੁਤ ਮਿਲ ਜਾਂਦਾ ਅਤੇ ਫਰੂਟ ਬਿਲਕੁਲ ਹੀ ਬਹੁਤ ਹੀ ਘੱਟ ਮਿਲਦਾ ਹੈਗਾ। ਸਬਜ਼ੀਆਂ ਆਪਣੇ ਵਾਲੀਆਂ ਉਹ ਵੀ ਬਿਲਕੁਲ ਨਹੀਂ ਮਿਲਦੀਆਂ ਹੈਗੀਆਂ, ਰੋਟੀ ਬਹੁਤ ਘੱਟ ਮਿਲਦੀ ਹੈ, ਚਾਵਲ ਵਾਧੂ ਖਾਏ ਜਾਂਦੇ ਆ। ਪਰ ਜਿੱਥੇ ਜਿੱਥੇ ਇੰਡੀਅਨ ਰੈਸਟੋਰੈਂਟ ਹੈਗੇ ਉੱਥੇ ਤੁਹਾਨੂੰ ਖਾਣ ਨੂੰ ਮਿਲ ਜਾਂਦਾ। ਅਸੀਂ ਆਪਦੇ ਕਮਰੇ 'ਤੇ ਪਹੁੰਚ ਗਏ ਸੀਗੇ, ਭੁੱਖ ਲੱਗੀ ਸੀ, ਬਾਅਦ 'ਚ ਵੇਖਾਂਗੇ ਵੀ ਇੱਥੇ ਮਿਲਦਾ ਕੀ ਖਾਣ ਨੂੰ, ਪਰ ਅਸੀਂ ਆਪਦੇ ਬਿਸਕੁਟ ਘਰ ਦੇ ਕਢਾਏ ਲਏ ਸੀ ਅਤੇ ਆਪਾਂ ਰੂਮ ਦੇ ਵਿੱਚ ਬੈਠ ਕੇ ਸਭ ਤੋਂ ਪਹਿਲਾਂ ਉਹੀ ਖਾਧੇ ਅਤੇ ਫਰੈਸ਼ ਹੋਏ, ਨਹਾ ਨੂਹ ਲਏ। ਅਤੇ ਆਹ ਸਾਹਮਣੇ ਵਿਊ ਬਣਦਾ ਬਾਹਰਲੇ ਪਾਸੇ ਕਮਰੇ ਦੇ ਸਾਡੇ, ਅਤੇ ਬੜੇ ਖੁਸ਼ ਸੀਗੇ ਅਤੇ ਡੰਡ ਡੁੰਡ ਮਾਰਨੇ ਚਾਅ ਮਨ ਦੇ ਵਿੱਚ ਵੀ ਅੱਜ ਕੁਛ ਕਰਕੇ ਜ਼ਰੂਰ ਜਾਣਾ। ਪਾਣੀ ਦੀ ਬੋਤਲ, ਪਾਣੀ ਉੱਥੇ ਸਾਨੂੰ ਜਿਹੜਾ ਖਰੀਦਣੇ ਪਿਆ, ਪਾਣੀ ਦੀ ਬੋਤਲ ਸ਼੍ਰੀਲੰਕਨ ਇੱਕ ਸੌ ਤੀਹ ਰੁਪਈਆਂ ਦੀ ਹੈ, ਯਾਨੀ ਕਿ ਤਿੰਨ 'ਤੇ ਡਿਵਾਈਡ ਕਰ ਲਏ ਕਰ ਲਏ ਜਿਹਨੂੰ ਅਤੇ ਕਿੰਨੇ ਰੁਪਈਏ ਬਣ ਗਏ ਦੇਖ ਲਏ, ਉਨੇ ਦੀ ਬੋਤਲ ਹੈਗੀ ਹੈ। ਅਤੇ ਹੁਣ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸਟੇਡੀਅਮ। ਹਜੇ ਤੇ ਸਟੇਡੀਅਮ ਦੇ ਵਿੱਚ ਐਂਟਰੀਆਂ ਸ਼ੁਰੂ ਨਹੀਂ ਹੋਈਆਂ ਸੀਗੀਆਂ ਅਤੇ ਅਸੀਂ ਪਹਿਲਾਂ ਪਹੁੰਚ ਗਏ। ਸੋ ਥੋੜ੍ਹਾ ਜਿਹਾ ਅਸੀਂ ਘੁੰਮ ਲਿਆ ਸੀ, ਦੇਖ ਲਿਆ ਵੀ ਤਿਆਰੀਆਂ ਚੱਲ ਰਹੀਆਂ ਹਜੇ ਤੱਕ। ਇਹ ਬੈਕ ਸਾਈਡ ਹੀ ਸੀਗੀ ਸਟੇਡੀਅਮ ਦੀ ਅਤੇ ਮਾਹੌਲ ਪਰਲੇ ਪਾਸੇ ਬਣਿਆ ਹੋਇਆ ਸੀ, ਪਰ ਅਸੀਂ ਬੈਕ ਸਾਈਡ 'ਤੇ ਆ ਕੇ ਰੈਸਟ ਕਰਨ ਵਾਸਤੇ ਵੀ ਇੱਥੋਂ ਚਲੋ ਬਹਿ ਜਾਂਦੇ ਹਾਂ। ਅਤੇ ਇੱਧਰਲੇ ਪਾਸੇ ਰਸ਼ ਘੱਟ ਸੀਗਾ, ਕੋਈ ਜ਼ਿਆਦਾ ਲੋਕ ਨਹੀਂ ਸੀਗੇ, ਬੈਕ ਸਾਈਡ 'ਤੇ ਫਰੀ ਸੀਗਾ ਇਹ ਵਾਲਾ ਪਾਸਾ, ਅਤੇ ਅਸੀਂ ਇੱਥੇ ਬੈਠ ਕੇ ਰੈਸਟ ਕਰਨ ਲੱਗ ਗਏ ਉਹਦਾ, ਕਿਉਂਕਿ ਇੱਥੇ ਹਜੇ ਮੈਚ ਆ ਜਿਹੜੇ ਦੂਜੇ ਪਾਸੇ ਹੋਣੇ ਸੀ। ਸਾਨੂੰ ਉੱਥੋਂ ਵਾਲੇ ਬੱਚੇ ਮਿਲੇ, ਬੱਚੇ ਬੜੇ ਸਿਆਣੇ ਅਤੇ ਭੋਲੇ ਬੱਚੇ ਸੀਗੇ। ਇਹਨਾਂ ਨੇ ਇੰਗਲਿਸ਼ ਦੇ ਵਿੱਚ ਗੱਲਬਾਤ ਕੀਤੀ ਅਤੇ ਇਹਨਾਂ ਨੂੰ ਕਲਾਸ ਵੀ ਪੁੱਛੀ, ਇਹਨਾਂ ਨੇ ਆਪਾਂ ਨੂੰ ਕਲਾਸ ਦੱਸੀ, ਮੈਂ ਦਸਵੀਂ ਕਲਾਸ ਦੇ ਵਿੱਚ ਪੜ੍ਹਦਾ ਅਤੇ ਆਹ ਇਹਨਾਂ ਦੀ ਜਿਹੜੀ ਐਨ ਐਸ ਐਸ ਕੈਂਪ ਲੱਗ ਸੇ ਜਿਵੇਂ ਐਨ ਐਸ ਐਸ ਵਾਲੇ ਹੁੰਦੇ ਆ ਅਤੇ ਉਵੇਂ ਦੀ ਡਰੈਸ ਇਹਨਾਂ ਦੀ। ਇੱਥੇ ਡਿਊਟੀ ਲੱਗੀ ਹੋਈ ਸੀ ਸੇਵਾ ਕਰਨ ਦੇ ਵਿੱਚ, ਸਿੱਖਣ ਦੇ ਵਿੱਚ, ਮੇਨਟੇਨੈਂਸ ਕਰਨ ਦੇ ਵਿੱਚ। ਬੱਚਿਆਂ ਨੇ ਉੱਥੇ ਆਪਦੀ ਐਕਟੀਵਿਟੀ ਦੇ ਵਿੱਚ ਪਾਰਟੀਸਪੇਟ ਜਿਹੜੇ ਕਰ ਰਹੇ ਸੀ ਪਲੇਅਰ, ਉਹਨਾਂ ਨੂੰ ਜਿਵੇਂ ਕਿ ਆਪਾਂ ਸਕੂਲਾਂ ਦੇ ਬੱਚਿਆਂ ਦੀ ਨਾਲ ਡਿਊਟੀ ਲਾ ਦਿੰਦੇ ਹਾਂ, ਉਵੇਂ ਡਿਊਟੀ ਇਹਨਾਂ ਦੀ ਲੱਗੀ ਹੋਈ ਸੀ ਉੱਥੇ।
ਬੱਚੇ ਬੜੇ ਡਿਸਿਪਲਿਨਡ ਸਿਆਣੇ ਬੱਚੇ ਸੀ। ਰੋਟੀ ਉੱਥੇ ਬਹੁਤ ਹੀ ਘੱਟ ਮਿਲਦੀ, ਪਰ ਉਹਨਾਂ ਨੂੰ ਪਤਾ ਨਹੀਂ ਕਿਵੇਂ ਉੱਥੇ ਆਹ ਰੋਟੀ ਜਿਹੜੀ ਛੋਟੀ ਜਿਹੀ ਨਾਰੀਅਲ ਰੋਟੀ ਇੱਕ ਛੋਟੀ ਜਿਹੀ ਅਤੇ ਨਾਲ ਚਟਨੀ ਅਤੇ ਉਹ ਜਿਹੜਾ ਹੈਗਾ ਖਣੀਟੀ ਜਿਹੜੀ ਮਤਲਬ ਇਕੱਲੀ ਚਾਹ ਨੂੰ ਉਬਾਲ ਕੇ ਅਤੇ ਬਣਾਉਂਦੇ ਹੈਗੇ ਅਤੇ ਸ਼ਹਿਦ ਪਾ ਕੇ ਉਹ ਮਿਲ ਗਈ।
ਲਓ ਵੀ, ਆਪਾਂ ਇੱਥੇ ਪੀਣ ਲੱਗੇ ਹਾਂ coffee.
ਉਸ ਤੋਂ ਬਾਅਦ Canteen ਸੀਗੀ ਉੱਥੇ, ਬੜੀ ਖੁਸ਼ੀ ਹੋਈ ਵੀ ਉੱਥੇ ਕੌਫੀ ਜ਼ਰੂਰ ਮਿਲ ਗਈ, ਮੈਨੂੰ ਮਨ ਦੇ ਵਿੱਚ ਬੜੀ ਖੁਸ਼ੀ ਹੋਈ।
How much for one cup? Hundred. ਤੇ ਇੱਥੇ ਜਿਹੜੀ ਨੈਸਕੈਫੇ ਦੀ ਜਿਹੜੀ ਚਾਹ ਮਿਲਦੀ ਹੈ, ਕਾਫੀ ਨਹੀਂ ਹੈਗੀ, ਸੌ ਰੁਪਏ ਦੀ, ਸ਼੍ਰੀਲੰਕਨ ਸੌ ਰੁਪਏ।
ਅਤੇ ਉਸ ਤੋਂ ਬਾਅਦ ਅਸੀਂ ਕੌਫੀ ਪੀਤੀ। ਕੌਫੀ ਪੀ ਕੇ ਅਤੇ ਫਿਰ ਅਸੀਂ ਕੌਫੀ ਵੀ ਜਿਹੜੀ ਹੈ ਕਿ ਸੌ ਰੁਪਈਏ ਦਾ ਕੱਪ, ਸੌ ਰੁਪਈਆ ਸ਼੍ਰੀਲੰਕਨ, ਯਾਨੀ ਕਿ ਤੇਤੀ ਤੀਹ ਤੀਹ ਨੱਬੇ, ਯਾਨੀ ਕਿ ਤੀਹ ਪੈਂਤੀ ਰੁਪਈਆਂ ਦੀ ਕੌਫੀ ਦਾ ਕੱਪ ਉੱਥੇ ਇੰਡੀਅਨ ਦਾ ਮਿਲ ਜਾਂਦਾ।
ਤੇ ਆਹ ਕੰਟੀਨ ਹੈ ਸਟੇਡੀਅਮ ਦੇ ਵਿੱਚ, ਇੱਥੋਂ ਆਪਾਂ ਖਾਣਾ ਪੀਵਾਂਗੇ, ਅੱਗੇ ਫਿਰ ਮਿਲਦੇ ਹਾਂ ਤੁਹਾਨੂੰ।
ਫਿਰ ਆਪਾਂ ਖੇਡਿਆ ਆਪਦਾ ਮੈਚ, ਹੈਮਰ ਲਾਇਆ ਅਤੇ ਹੈਮਰ ਲਾਉਣ ਦੇ ਨਾਲ ਉਸ ਤੋਂ ਬਾਅਦ ਆਪਾਂ ਲਾਇਆ ਸ਼ਾਟ ਪੁੱਟ ਅਤੇ ਸ਼ਾਟ ਪੁੱਟ ਲਾ ਕੇ ਅਤੇ ਫਿਰ ਆਪਣੇ ਦੋਨੇ ਮੈਡਲ ਆ ਗਏ ਸੀਗੇ। ਇੱਕ ਫਸਟ ਸ਼ਾਟ ਪੁੱਟ ਦਾ ਗੋਲਡ ਅਤੇ ਰਾਜਪਾਲ ਦੇ ਵੀ ਮੈਡਲ ਆ ਗਏ ਸੀ, ਜੈਵਲਿਨ ਦਾ ਗੋਲਡ ਅਤੇ ਹੈਮਰ ਸ਼ਾਟ ਪੁੱਟ ਦਾ ਇਹਦਾ ਗੋਲਡ ਆ ਗਿਆ ਸੀਗਾ। ਬੜੀ ਖੁਸ਼ੀ ਹੋਈ ਫਿਰ ਸਾਨੂੰ ਮੈਡਲਾਂ ਦੇ ਨਾਲ ਅਸੀਂ ਆਪਦੀਆਂ ਫੋਟੋਆਂ ਫੋਟੋਆਂ ਕੀਤੀਆਂ, ਸਾਨੂੰ ਉਹਨਾਂ ਨੇ ਇਨਾਮ ਦਿੱਤਾ ਅਤੇ ਮਨ ਦੇ ਵਿੱਚ ਬੜਾ ਚਾਅ ਸੀ ਵੀ ਇੰਡੀਆ ਲਈ ਕੁਛ ਕੀਤਾ ਹੈਗਾ। ਅਤੇ ਤੁਹਾਨੂੰ ਮੈਡਲ ਵੀ ਦਿਖਾਉਣੇ ਹੈਗੇ ਜਿਹੜੇ ਅਸੀਂ ਜਿੱਤੇ ਆ ਉੱਥੇ। ਉਸ ਤੋਂ ਬਾਅਦ ਮੈਡਲ ਲੈਣ ਤੋਂ ਬਾਅਦ ਫਿਰ ਅਸੀਂ ਖੁਸ਼ੀ ਖੁਸ਼ੀ ਜਿਹੜਾ ਹੈਗਾ ਮਹਿਸੂਸ ਕਰ ਰਹੇ ਸੀ ਬੜੀ ਮਨ।